ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੀ ਇਹ ਉਹੀ ਲక్ష్ਮੀ ਨਾਮ ਦੀ ਜਨਾਨੀ ਹੈ ਜਿਸ ਨੇ ਕਬੱਡੀ ਖਿਡਾਰੀ ਸਤਵਿੰਦਰ ਸਿੰਘ ਦੇ ਦੋਸਤ ਸੰਜੀਵ ਕੁਮਾਰ ਨੂੰ ਆਪਣੇ ਘਰੋਂ ਚੁੱਕ ਅਜਿਹੀ ਚੀਜ਼ ਦਿੱਤੀ ਸੀ। ਫਿਰ ਸੰਜੀਵ ਕੁਮਾਰ ਉਹ ਚੀਜ਼ ਲੈ ਕੇ ਆਪਣੇ ਦੋਸਤ ਕੋਲ ਗਿਆ ਤਾਂ ਦੋਸਤਾਂ ਨੇ ਮਿਲ ਕੇ ਚੌੜ-ਚੌੜ ਦੇ ਵਿੱਚ ਕਬੱਡੀ ਖਿਡਾਰੀ ਨੂੰ ਦੇ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਦੋਸਤ ਅਤੇ ਕਬੱਡੀ ਖਿਡਾਰੀ ਜਨਾਨੀ ਦੀ ਅੱਖ ਵਿੱਚ ਰੜਕਦੇ ਸੀ, ਜਿਨ੍ਹਾਂ ਨੂੰ ਹੌਲੀ-ਹੌਲੀ ਕਰਕੇ ਜਨਾਨੀ ਖਾ ਗਈ ਤੇ ਹੁਣ ਕਬੱਡੀ ਖਿਡਾਰੀ ਖਤਮ ਹੋ ਗਿਆ। ਜਿਸ ਤੋਂ ਬਾਅਦ ਪੁਲਿਸ ਨੇ ਦੋਸਤ ਅਤੇ ਜਨਾਨੀ ਨੂੰ ਚੁੱਕਿਆ ਤਾਂ ਅਜਿਹੇ ਖੁਲਾਸੇ ਹੋਏ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡਾ ਦਿਮਾਗ ਸੁੰਨ ਹੋ ਜਾਵੇਗਾ। ਜਨਾਨੀ ਅਤੇ ਕਬੱਡੀ ਖਿਡਾਰੀ ਦੇ ਦੋਸਤ ਨੇ ਚੱਲਦੇ ਕੈਮਰੇ ਮੂਹਰੇ ਜੋ ਕੱਲੀ-ਕੱਲੀ ਗੱਲ ਦੱਸੀ, ਉਹ ਸੁਣੋ।
ਕਿੰਨੇ ਪਰਚੇ ਦਰਜ ਨੇ?
ਛੇ ਪਰਚੇ ਨੇ।
ਛੇ ਸੱਤ ਜਿਹੜੇ ਪਰਚੇ ਦਾ ਤੁਸੀਂ ਕਹਿ ਰਹੇ ਹੋ ਤੁਸੀਂ ਧੰਦਾ ਨਹੀਂ ਕਰਦੇ, ਧੰਦਾ ਤਾਂ ਕਰਦੇ ਹੋ ਤੁਸੀਂ ਨਾ।
ਮੈਂ ਚਿੱਟੇ ਦਾ ਧੰਦਾ ਨਹੀਂ ਕਰਦੀ ਤੀ ਜੀ।
ਇਹ ਜਿਹੜੇ ਇਹ ਡੈਥ ਹੋਈ ਆ, ਤੁਹਾਡੇ ਕੋਲ ਲੈ ਕੇ ਗਿਆ ਸੀ ਨਸ਼ਾ?
ਪਹਿਲੀ ਵਾਰ ਸੀ।
ਲੈ ਕੇ ਲੈ ਕੇ ਤਾਂ ਗਿਆ ਨਾ ਤੁਹਾਡੇ ਕੋਲ ਨਸ਼ਾ?
ਨਹੀਂ ਜੀ, ਮੇਰੇ ਤੋਂ ਲੈ ਕੇ ਨਹੀਂ ਗਏ ਜੀ। ਮੇਰੇ ਘਰ ਵਾਲਾ ਪੀਂਦਾ ਤੀ ਜ਼ਰੂਰ, ਮੈਂ ਉਹਦਾ ਚੋਰੀ ਚੱਕ ਕੇ ਦਿੱਤਾ ਜੀ।
ਨਹੀਂ, ਵੇਚਿਆ ਨਾ ਫਿਰ
ਘਰ ਵਾਲੇ ਦਾ ਨਸ਼ਾ ਦਿੱਤਾ
ਨਹੀਂ,
ਤੁਸੀਂ ਵੇਚਿਆ ਨਾ?
ਚੱਕ
ਵੇਚਿਆ ਵੀ ਨਹੀਂ, ਮੈਂ ਤਾਂ ਫਰੀ ਵਾਂਗੂ ਹੀ ਦਿੱਤਾ ਜੀ। ਇਹ ਤਾਂ ਮੈਂ
ਨਹੀਂ, ਫ੍ਰੀ ਕਿਵੇਂ ਫ੍ਰੀ ਸੇਵਾ ਕਰ ਰਹੇ ਹੋ ਤੁਸੀਂ? ਨਸ਼ੇ ਤੇ ਲਾ ਰਹੇ ਹੋ ਫਿਰ ਸਾਰਿਆਂ ਨੂੰ।
ਨਾ ਜੀ, ਮੇਰੇ ਮਿੰਨਤਾਂ ਲਾ ਗਿਆ ਕਰਨ, ਮੈਨੇ ਚੱਕ ਕੇ ਮੈਂ ਸੌਰੀ
ਨਹੀਂ, ਉਹੀ ਹੈ ਨਾ ਫਿਰ। ਨਹੀਂ, ਫ੍ਰੀ ਸੇਵਾ ਨਸ਼ੇ ਤੇ ਲਾ ਰਹੇ ਹੋ ਤੁਸੀਂ ਸਾਰਿਆਂ ਨੂੰ।
ਕਿੰਨੇ ਪੈਸੇ ਕਿੰਨੇ ਲਏ ਸੀ?
ਸਰ।
ਉਹ ਕਹਿੰਦੇ ਅਸੀਂ ਪੰਦਰਾਂ ਸੌ ਰੁਪਏ ਦਿੱਤਾ ਤੁਹਾਨੂੰ।
ਇੱਕ ਹਜ਼ਾਰ ਰੁਪਏ ਦਿੱਤਾ ਸੀ।
ਇੱਕ ਹਜ਼ਾਰ ਰੁਪਇਆ ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ ਇੱਕ ਹਜ਼ਾਰ ਰੁਪਇਆ ਲਿਆ।
ਇੱਕ ਹਜ਼ਾਰ ਰੁਪਏ ਦਿੱਤਾ ਨਾ।
ਇੱਕ ਹਜ਼ਾਰ ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ ਘਰ ਵਾਲਾ ਪੀਂਦਾ ਜੀ, ਉਹਦੇ ਚੱਕ ਕੇ ਮੈਨੂੰ ਚੋਰੀਆਂ ਦਿੱਤਾ ਜੀ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਘਰ ਨਹੀਂ ਘਰ ਜੇ ਤੁਹਾਡੇ ਘਰ ਵਾਲੇ ਨਾਲ ਮਿਸ ਹੈਪਨਿੰਗ ਹੋਵੇ, ਤੁਸੀਂ ਇਹ ਤਾਂ ਡੈਥ ਹੋ ਗਈ, ਫਿਰ ਤੁਸੀਂ ਮੰਨਦੇ ਹੋ?
ਹੁਣ ਸਾਰਿਆਂ ਨੂੰ ਥੋੜ੍ਹਾ।
ਸੌਰੀ ਸਰ, ਪਹਿਲੀ ਗਲਤੀ ਸੀ। ਸੌਰੀ ਸਰ, ਮੈਂ ਕਦੇ ਇਹੋ ਜਿਹੀ ਗਲਤੀ ਨਹੀਂ ਕਰੂੰ।
ਹੁਣ ਤੁਹਾਨੂੰ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਕਰਦੇ?
ਨਹੀਂ, ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਵੋਗੇ, ਹੁਣ ਪਛਤਾਵਾ ਤਾਂ ਹੈਗਾ ਤੁਹਾਨੂੰ?
ਹਾਂਜੀ।
ਉਹਦੀ ਡੈਥ ਹੋ ਗਈ, ਉਹ ਵੀ ਪਰਿਵਾਰ ਦਾ ਨੌਜਵਾਨ ਸੀ, ਘਰ ਤਾਂ ਉੱਜੜੇ ਉਹਨਾਂ ਦਾ ਵੀ।
ਹਾਂਜੀ।
ਕਿੰਨੇ ਟਾਈਮ ਤੋਂ ਤੁਸੀਂ ਕਰਦੇ ਹੋ?
ਵੀਰੇ, ਪਹਿਲਾਂ ਤਾਂ ਛੇ ਸਾਲ ਪੀਤਾ, ਹੁਣ ਤਿੰਨ ਮਹੀਨੇ ਤੋਂ ਛੱਡਿਆ ਹੋਇਆ ਜੀ।
ਜਿਹੜਾ ਤੁਹਾਡਾ ਦੋਸਤ ਦੀ ਕਿਵੇਂ ਟੀਕਾ ਲਾਇਆ ਤੁਸੀਂ? ਅ, ਤੁਸੀਂ ਇਕੱਠੇ ਲੈ ਕੇ ਆਏ ਤੇ ਨਸ਼ਾ ਕਿੱਥੋਂ ਲੈ ਕੇ ਆਏ?
ਹਾਂਜੀ, ਅਸੀਂ ਇਕੱਠੇ ਲੈ ਕੇ ਇੱਥੋਂ ਰੋੜੀ ਦੇ ਪੁਲਾਂ ਤੋਂ ਜੀ।
ਨਸ਼ਾ ਕਿੱਥੋਂ ਲੈ ਕੇ,
ਇਹ ਜਿਹੜੀ ਲੇਡੀਜ਼ ਆ ਗ੍ਰਿਫਤਾਰ
ਨਹੀਂ, ਨਾਲੇ ਤੁਸੀਂ
ਹਾਂ ਜੀ, ਹਾਂ, ਇਹਨਾਂ ਤੋਂ ਚੌਦਾਂ ਸੌ ਰੁਪਏ ਦਾ ਜੀ।
ਕੀਤਾ ਇਹ ਤੋਂ ਕਿੰਨੇ ਦਾ? ਇਹ ਹਜ਼ਾਰ ਰੁਪਏ ਦੇ।
ਨਾਲੇ ਤੁਸੀਂ ਕਹਿ ਰਹੇ ਹੋ ਮੈਂ ਸ਼ਰਾਬ ਲੈ ਕੇ ਆਇਆ ਸੀਗਾ।
ਹੈਂ, ਸ਼ਰਾਬ ਤਾਂ ਅਸੀਂ ਪੀਤੀ ਆ ਜੀ ਠੇਕੇ 'ਤੇ।
ਹੂੰ ਕੀ ਤੁਹਾਨੂੰ ਪਛਤਾਵਾ ਹੈਗਾ?
ਹਾਂ ਜੀ।
ਤੁਹਾਡਾ ਦੋਸਤ ਤਾਂ ਚਲਿਆ ਗਿਆ, ਤੁਸੀਂ ਜਿਵੇਂ ਨਸ਼ਾ ਕਰਦੇ ਤੁਹਾਡੀ ਵੀ ਜਾਨ ਜਾ ਸਕਦੀ ਸੀ।
ਹਾਂ ਜੀ ਹਾਂ, ਪਛਤਾਵਾ ਤਾਂ ਹੈਗਾ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਸੀ ਚਿੱਟੇ ਦਾ?
ਪੰਜ ਛੇ ਸਾਲ ਤੋਂ ਪੀਂਦਾ ਸੀ ਜੀ।
ਕਿੱਥੋਂ ਲੈ ਕੇ ਆਉਂਦੇ? ਪੰਜ ਛੇ ਸੌ ਰੋਟੀ ਬਣਾਉਣ ਤੋਂ।
ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ ਜੀ। ਹਾਂ ਜੀ।
ਕਿੰਨਾ ਕੁ ਪੈਸੇ ਦੀ ਬਰਬਾਦੀ ਕੀਤੀ ਹੈ ਚਿੱਟੇ ਦੇ ਸੇਵਨ 'ਚ?
ਕਰਤਾ ਹੋਈ ਚਾਲੀ ਪੰਜਾਹ ਲੱਖ ਖਰਾਬ।
ਚਾਲੀ ਪੰਜਾਹ ਲੱਖ ਰੁਪਏ।
ਹਾਂ ਜੀ।
ਪਰਿਵਾਰ 'ਚ ਹੋਰ ਕੌਣ ਆ ਤੁਹਾਡੇ?
ਮੇਰੀ ਫੈਮਿਲੀ ਹੈ ਜੀ।
ਕੀ ਕਾਰੋਬਾਰ ਆ ਤੁਹਾਡਾ?
ਮੈਂ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ ਹੁਣੇ, ਪਹਿਲਾਂ ਮੇਰਾ ਆਪਦਾ ਕੰਮ ਸੀਗਾ ਜੀ।
ਕਾਹਦਾ?
ਦੋ ਹਜ਼ਾਰ ਅਠਾਰਾਂ 'ਚ ਦੁਕਾਨ ਬੰਦ ਕਰੀ ਹੈ ਜੀ।
ਕਾਹਦੀ ਦੁਕਾਨ?
ਕਰਿਆਨੇ ਦੀ ਦੁਕਾਨ ਸੀ ਜੀ।
ਉਹ ਸਾਰੀ ਇਸੇ ਤੇ ਨਸ਼ੇ ਦੀ ਪੂਰਤੀ ਲਈ ਸਾਰੀ ਬਰਬਾਦ ਕੀਤੀ।
ਹਾਂ ਜੀ, ਹੋ ਗਈ।
ਦੂਜੇ ਪਾਸੇ ਇਹਨਾਂ ਬਾਬਤ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲਓ।
ਜਿਸ ਤਰ੍ਹਾਂ ਕਿ ਅ, ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ, ਇਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ ਛਿਹੱਤਰ ਦਰਜ ਕੀਤੀ ਗਈ ਸੀਗੀ, ਜੋ ਕਿ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਭਾਰਤੀਆ ਨਿਆਂ ਸੰਹਿਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਹੈ, ਤੇ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ ਸੌਰੀ, ਜੀਵਨ ਕਾਰਾਵਾਸ ਦਾ ਜਿਹੜਾ ਹੈਗਾ ਇੰਪ੍ਰਿਜ਼ਨਮੈਂਟ ਫਾਰ ਲਾਈਫ ਸਜ਼ਾ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈਗਾ। ਅਤੇ ਇਹਦੇ ਵਿੱਚ ਟੋਟਲ ਨੌ ਦੋਸ਼ੀ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ, ਨੌ ਦੇ ਵਿੱਚੋਂ ਦੋ ਅਰੈਸਟ ਕਰ ਲਏ ਗਏ ਨੇ। ਸੱਤ ਦੋਸ਼ੀਆਂ ਦੀ ਭਾਲ ਜਿਹੜੇ ਡੀ ਐਸ ਪੀ ਸਾਹਿਬ ਸਾਡੇ ਨਾਭਾ ਦਵਿੰਦਰ ਅੱਤਰੀ ਜੀ ਦੀ ਦੇਖ ਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ ਸੱਤ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈਗੀ ਹੈ।
ਇਹ ਅਹ, ਕਿੱਥੇ ਡੈਥ ਹੋਈ ਸੀ, ਕਿਹਨੇ ਦਿੱਤਾ ਸੀ ਇਹ ਨਸ਼ਾ?
ਹਾਂ, ਡੈਥ ਦਾ ਜਿਹੜਾ ਮੇਨ ਸਾਡੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਹੈਗਾ ਅਤੇ ਸਤਵਿੰਦਰ ਸਿੰਘ ਮੁੰਡੇ ਦੀ ਡੈਥ ਹੋਈ, ਉਹਦੇ ਨਾਲ ਦਾ ਹੀ ਇੱਕ ਸਾਥੀ ਸੀਗਾ ਅਤੇ ਦੋਵੇਂ ਨਸ਼ਾ ਲੈ ਕੇ ਆਏ ਸੀਗੇ ਰੋਟੀ ਪੁਲ ਜਿਹੜਾ ਹੈਗਾ ਉੱਥੋਂ, ਅਤੇ ਆ ਕੇ ਉਹਨਾਂ ਨੇ ਜਦੋਂ ਪੀਤਾ ਅਤੇ ਇਹ ਸਤਵਿੰਦਰ ਨੂੰ ਜਿਹੜਾ ਉਹਦੇ ਨਾਲ ਦਾ ਦੋਸ਼ੀ ਸੀਗਾ ਸੰਜੀਵ, ਉਹਨੇ ਵੱਧ ਮਾਤਰਾ 'ਚ ਨਸ਼ਾ ਦੇ ਦਿੱਤਾ, ਜੋ ਕਿ ਉਹਦੀ ਮੌਤ ਦਾ ਕਾਰਨ ਬਣਿਆ।
ਇਹ ਨਸ਼ਾ ਕਿ- ਕਿ- ਕੌਣ ਵੇਚਦੇ? ਲੇਡੀਜ਼ ਵੇਚਦੇ ਨੇ ਉੱਥੇ? ਜਿਵੇਂ ਪਹਿਲਾਂ ਰੋਟੀ ਪਿੰਡ ਸਮੇਂ ਸਮੇਂ ਤੇ ਰੇਡੀਓ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਅ, ਨਸ਼ਾ ਵੇਚਦੇ ਨੇ?
ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਹੈ, ਫਿਰ ਵੀ ਉਹ ਗਾਹੇ ਬਗਾਹੇ ਆ ਕੇ ਜਿਹੜਾ ਹੈਗਾ ਨਸ਼ਾ ਕਿਤੇ ਮੋਟਰਸਾਈਕਲ 'ਤੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ। ਫਿਰ ਵੀ ਉਹ ਸਾਰੇ ਨੋਮੀਨੇਟ ਕੀਤੇ ਗਏ ਨੇ। ਇਹ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ ਸੱਤ ਦੋਸ਼ੀ ਜਿਹੜੇ ਨੇ ਸਪਲਾਈ ਚੇਨ ਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਅਸੀਂ।
ਇਹ ਪਤਾ ਲੱਗਿਆ ਭਾਅ ਜੀ ਕਿੱਥੋਂ ਲਿਆਂਦੇ ਸੀ ਅਤੇ ਕਿਹੜੇ ਕਿਹੜੇ 'ਚ ਇਨਵੋਲਵ ਨੇ ਹੋਰ, ਜਿਵੇਂ ਅੱਗੇ ਤਾਰਾਂ ਪਹਿਲਾਂ?
ਹਾਂ, ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ, ਜਦੋਂ ਸਾਰੇ ਬੰਦੇ ਅਰੈਸਟ ਹੋ ਗਏ ਉਹਨਾਂ ਦੀ ਪੁੱਛਗਿੱਛ ਵਿੱਚੋਂ ਹੀ ਸਾਹਮਣੇ ਆਏਗਾ ਮੇਨ ਲੈ ਕੇ ਕਿੱਥੋਂ ਆਉਂਦੇ ਸੀਗੇ।
ਦੋ ਜਿਹੜੇ ਕੀਤੇ ਨੇ ਅਕਿਊਜ਼ਡ, ਉਹਨਾਂ ਤੋਂ ਨਹੀਂ ਹਜੇ ਹੋਇਆ ਜੀ ਕੁਛ ਵੀ?
ਹਾਂ, ਜਿਹੜਾ ਇੱਕ ਅਕਿਊਜ਼ਡ ਹੈ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਛ ਰਿਕਵਰੀ ਹੋਈ ਹੈਗੀ ਚਿੱਟੇ ਦੀ, ਅਤੇ ਬਾਕੀ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ। ਜਿਵੇਂ ਹੀ ਹੋ ਗਏ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਅਸੀਂ ਤੁਹਾਡੇ ਧਿਆਨ 'ਚ ਲਿਆਵਾਂਗੇ।
ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਫਰੀਜ਼ ਕੀਤੀਆਂ ਜਾਣਗੀਆਂ ਇਨ ਫਿਊਚਰ ਅੱਗੇ ਜਾਂ ਕੀ?
ਇਹਦੇ ਵਿੱਚ ਲੇਡੀਜ਼
ਹਾਂਜੀ, ਫਿਊਚਰ ਦੇ ਵਿੱਚ ਅਸੀਂ ਪਹਿਲਾਂ ਵੀ ਪ੍ਰੋਪਰਟੀਆਂ ਜਿਹੜੀਆਂ ਹੈਗੀਆਂ ਨੇ ਫਰੀਜ਼ ਕਰਵਾਈਆਂ ਨੇ, ਅਤੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੋਣਗੇ ਅਸੀਂ ਸਾਰਿਆਂ ਦੀ ਪ੍ਰੋਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫਰੀਜ਼ ਕਰਵਾਵਾਂਗੇ।
ਇਹਦੇ ਵਿੱਚ।
ਐਸਪੀਡੀ ਜਸਵੀਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਹਨਾਂ ਦੋਸਤਾਂ ਅਤੇ ਨਸ਼ੇ ਤਸਕਰ ਔਰਤ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਸੱਤ ਹੋਰਾਂ ਤੇ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕਰਕੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।